ਨਰੈਣ ਸਿੰਘ ਚੌੜਾ ਨੂੰ ਲੈ ਕੇ ਜਿੱਥੇ ਹੁਣ ਤੱਕ ਬਹੁਤ ਸਾਰੇ ਚਰਚੇ ਹੋ ਰਹੇ ਨੇ, ਉਸੇ ਦਰਮਿਆਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਅਚਾਨਕ ਚਰਚਾਵਾਂ ਦੇ ਵਿੱਚ ਆ ਗਈ ਹੈ। ਦਰਅਸਲ ਇੱਕ ਅਚਾਨਕ ਅਲੱਗ ਜਿਹੀ ਚਰਚਾ ਸ਼ੁਰੂ ਹੋ ਗਈ। ਅਦਾਲਤ ਦੇ ਵਿੱਚ ਇੱਕ ਹੁਕਮ ਜਾਰੀ ਹੋ ਗਿਆ, SGPC ਨੂੰ ਕਿਹਾ ਗਿਆ ਕਿ ਸੀਸੀਟੀਵੀਆਂ ਸੌਂਪੀਆਂ ਜਾਣ। ਪਰ ਇਦਾਂ ਕਿਉਂ ਕਿਹਾ ਗਿਆ? ਕਿਉਂਕਿ ਪੁਲਿਸ ਦਾ ਇਹ ਕਹਿਣਾ ਆ ਕਿ CCTV ਫੁਟੇਜਸ ਪੁਲਿਸ ਨੂੰ ਨਹੀਂ ਦਿੱਤੀਆਂ ਜਾ ਰਹੀਆਂ। ਹਾਲਾਂਕਿ SGPC ਕਹਿ ਰਹੀ ਹੈ ਕਿ ਅਸੀਂ ਹਰ ਤਰ੍ਹਾਂ ਮਦਦ ਕਰ ਰਹੇ ਹਾਂ, ਮਦਦ ਕਰਨ ਲਈ ਤਿਆਰ ਵੀ ਹਾਂ, ਪਰ ਅਚਾਨਕ ਇਹ ਇੱਕ ਪ੍ਰੋਬਲਮ ਸਾਹਮਣੇ ਆ ਗਈ ਹੈ। ਹੁਣ ਇਸ ਮਾਮਲੇ ਨੂੰ ਲੈ ਕੇ ਡਿਸਕਸ਼ਨ ਬਹੁਤ ਜ਼ਰੂਰੀ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਇੱਕ ਇਲਜ਼ਾਮ ਹੈ ਔਰ ਉਸ ਤੋਂ ਬਾਅਦ ਉਹ ਹੁਕਮ ਜਾਰੀ ਹੋਏ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇੱਕ ਪਾਸੇ ਇਹ ਸਾਰਾ ਮਾਮਲਾ ਛੇਤੀ ਨਿਬੜਨਾ ਬਹੁਤ ਜ਼ਰੂਰੀ ਹੈ, ਉਸ ਵਾਸਤੇ ਅਕਾਲੀ ਦਲ ਵੀ ਪੂਰਾ ਜ਼ੋਰ ਲਾ ਰਿਹਾ, SGPC ਵੀ ਲਾ ਰਹੀ ਹੈ, ਪਰ ਪੁਲਿਸ ਵਿੱਚ ਵਿਚਾਲੇ ਆ ਕੇ ਇੱਕ ਇਲਜ਼ਾਮ ਲਾ ਦਿੰਦੀ ਹੈ ਕਿ CCTV ਨਹੀਂ ਮਿਲਦੀ ਪਈ ਸਾਨੂੰ। ਇਹ ਕੀ ਮਾਮਲਾ ਸਾਰਾ?
ਦੇਖੋ ਸਾਹਿਬ ਜੀ, ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਪੁਲਿਸ ਨੇ ਮਾਮਲਾ ਦਰਜ ਕੀਤਾ, ਪੁਲਿਸ ਨੇ ਆਪਣੇ ਬਿਆਨਾਂ ਦੇ ਉੱਤੇ ਦਰਜ ਕੀਤਾ, ਕਿਉਂਕਿ ਕੋਈ ਵੀ ਬਿਆਨ ਅਕਾਲੀ ਦਲ ਵੱਲੋਂ ਨਹੀਂ ਦਰਜ ਕਰਵਾਇਆ ਗਿਆ, ਕੋਈ ਵੀ ਪਾਰਟੀ ਵੱਲੋਂ ਨਹੀਂ ਦਰਜ ਕਰਵਾਇਆ ਗਿਆ, ਕੋਈ ਵੀ ਬਿਆਨ ਜਿਹੜਾ ਜਾਂ ਸ਼ਿਕਾਇਤ SGPC ਵੱਲੋਂ ਨਹੀਂ ਦਿੱਤੀ ਗਈ ਤੇ ਨਾ ਹੀ ਕੋਈ ਸ਼ਿਕਾਇਤ ਸ੍ਰੀ ਦਰਬਾਰ ਸਾਹਿਬ ਦੇ ਮੈਨੇਜਰ ਵੱਲੋਂ ਦਿੱਤੀ ਗਈ। ਤੇ ਉਸ ਤੋਂ ਬਾਅਦ ਪੁਲਿਸ ਨੇ ਆਪਣੇ ਬਿਆਨਾਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ। ਹੁਣ ਜਦੋਂ ਉਹਦੀ ਇਨਵੈਸਟੀਗੇਸ਼ਨ ਕਰਨੀ ਹੈ ਬਈ ਨਰੈਣ ਸਿੰਘ ਚੌੜਾ ਉੱਥੇ ਆਇਆ, ਕਿਹਨੂੰ ਮਿਲਿਆ, ਕਿੱਧਰ ਗਿਆ, ਕਿੱਥੋਂ ਹਥਿਆਰ ਚੁੱਕਿਆ, ਕਿਹਨੂੰ ਕਿਹਨੂੰ ਅੰਦਰ ਮਿਲਿਆ, ਉਹਦੇ ਲਈ ਤਾਂ ਪੁਲਿਸ ਨੂੰ CCTV ਬਹੁਤ ਜ਼ਰੂਰੀ ਹੈ। ਉਸ ਤੋਂ ਬਿਨਾਂ ਤਾਂ ਜਾਂਚ ਅੱਗੇ ਵੱਧ ਨਹੀਂ ਸਕਦੀ, ਠੀਕ ਹੈ ਨਾ? ਤੇ CCTV ਜਿਹੜੀਆਂ ਹੈਗੀਆਂ ਉਹ ਬਿਕਰਮ ਮਜੀਠੀਆ ਮੀਡੀਆ ਨੂੰ ਰਿਲੀਜ਼ ਕਰ ਰਿਹਾ, ਨਾ ਤਾਂ SGPC release ਕਰ ਰਹੀ ਹੈ, ਨਾ ਸ਼੍ਰੀ ਦਰਬਾਰ ਸਾਹਿਬ ਦਾ ਮੈਨੇਜਰ ਰਿਲੀਜ਼ ਕਰ ਰਿਹਾ। ਤੇ ਰਿਲੀਜ਼ ਕੌਣ ਕਰ ਰਿਹਾ? ਸਰਦਾਰ ਬਿਕਰਮ ਸਿੰਘ ਮਜੀਠੀਆ, ਜਿਹੜਾ ਕਿ ਅਕਾਲੀ ਦਲ ਦਾ ਉੱਘੇ ਲੀਡਰ ਨੇ ਅਤੇ ਪੰਜਾਬ ਦੇ ਪਾਵਰਫੁਲ ਮਿਨਿਸਟਰ ਵੀ ਰਹਿ ਚੁੱਕੇ ਨੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨੇੜਲੇ ਰਿਸ਼ਤੇਦਾਰ ਵੀ ਨੇ, ਬੀਬੀ ਹਰਸਿਮਰਤ ਕੌਰ ਬਾਦਲ ਦੇ ਸਗੇ ਭਾਈ ਨੇ, ਠੀਕ ਹੈ ਨਾ? ਤੇ ਉਹ ਲੋਕ ਦੱਸ ਰਹੇ ਨੇ, ਦੇਖੋ ਜੀ, ਨਰੈਣ ਸਿੰਘ ਚੌੜਾ ਇੱਕ ਬੰਦੇ ਨੂੰ ਮਿਲਿਆ ਜੀ, ਇਹਦੇ ਨਾਲ ਦੋ ਬੰਦੇ ਹੋਰ ਹੈ ਜੀ, ਇਹਨਾਂ ਨੂੰ ਵੀ ਮਿਲਿਆ ਜੀ। ਜਦ ਕਿ ਹੁਣ ਕੀ ਕਰੇ ਪੁਲਿਸ? ਬਿਕਰਮ ਮਜੀਠੀਏ ਦੇ ਕੋਲੋਂ CCTV ਲਵੇ? ਜੇ ਬਿਕਰਮ ਮਜੀਠੀਏ ਤੋਂ CCTV ਲਏਗੀ, ਉਹ ਅਥੈਂਟਿਕ ਨਹੀਂ ਮੰਨੀ ਜਾਣੀ, ਉਹਨੂੰ ਫਰਦ ਨਹੀਂ ਬਣਾਇਆ ਜਾ ਸਕਦਾ। ਫਰਦ ਇੱਕ ਅਲਫਾਜ਼ ਹੈ, ਮੈਂ ਤੁਹਾਨੂੰ ਦੱਸ ਦਿੰਦਾ। ਫਰਦ ਹੁੰਦਾ ਬਈ ਜਦੋਂ ਕੋਈ ਐਵੀਡੈਂਸ ਆਪਾਂ ਕਿਸੇ ਕੋਲ ਲੈਣੀ ਹੈ, ਉਹਨੂੰ ਔਨ ਰਿਕਾਰਡ ਚਾੜਨਾ, ਤੇ ਉਹਨਾਂ ਨੇ ਡਾਇਰੈਕਟ ਉਹਦੇ ਕੋਲ ਲੈਣੀ ਹੈ ਜਿੱਥੇ ਉਹ ਘਟਨਾਕ੍ਰਮ ਵਾਪਰਿਆ। ਉਹਨਾਂ ਨੇ ਉਹਦੀ ਫਰਦ ਬਣਾਉਣੀ ਹੈ, ਫਰਦ ਬਣਾ ਕੇ ਕਹਿਣਾ ਵੀ ਅਸੀਂ ਇੰਨੀ ਤਰੀਕ ਨੂੰ ਫਲਾਣੇ SGPC ਦੇ ਨੁਮਾਇੰਦੇ, ਫਲਾਣੇ ਜਾਂ ਦਰਬਾਰ ਸਾਹਿਬ ਦੇ ਮੈਨੇਜਰ, ਉਹਨਾਂ ਕੋਲੋਂ ਇੱਕ CCTV ਦੀ ਫੁਟੇਜ ਅਸੀਂ ਕਬਜ਼ੇ 'ਚ ਲਈ ਹੈ ਤੇ ਅਸੀਂ ਇਹਦੀ ਫਰਦ ਬਣਾ ਕੇ ਇਹਨੂੰ ਆਪਣੀ ਕੇਸ ਫਾਈਲ ਦੇ ਵਿੱਚ ਲੈ ਰਹੇ ਹਾਂ। ਬਕਾਇਦਾ ਉਹਨਾਂ ਨੇ ਉਹਦੀ ਹਾਜ਼ਰੀ ਪਾਣੀ ਹੈ, ਆਪਣੇ ਉੱਥੇ ਜਾਣ ਦੀ ਤਰੀਕ ਪਾਣੀ ਹੈ, ਸ਼੍ਰੀ ਦਰਬਾਰ ਸਾਹਿਬ ਤੋਂ ਵਾਪਸ ਆਉਣ ਦੀ ਟਾਈਮਿੰਗ ਪਾਣੀ ਹੈ, ਉੱਥੇ ਦੇ ਫਰਦ ਬਣਾ ਕੇ ਉਹਦੀ ਕਾਪੀ ਵੀ ਉਹਨਾਂ ਨੇ ਉਹਨਾਂ ਨੂੰ ਦੇਣੀ। ਇਹ ਕੋਰਟ ਦੇ ਵਿੱਚ ਜਾਣੀ ਆ ਫਰਦ, ਬਈ ਆਹ ਦੇਖੋ, ਅਸੀਂ ਆਫੀਸ਼ੀਅਲੀ ਅਸੀਂ ਕਿਸੇ ਪ੍ਰਾਈਵੇਟ ਬੰਦੇ ਕੋਲ ਨਹੀਂ ਲਿੱਤੀ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲਿੱਤੀ ਹੈ, ਅਸੀਂ ਸ਼੍ਰੀ ਦਰਬਾਰ ਸਾਹਿਬ ਦੇ ਮੈਨੇਜਰ ਤੋਂ CCTV footage ਲਿੱਤੀ ਹੈ ਤੇ ਇਹ ਫੁਟੇਜ ਦੇ ਵਿੱਚ ਨਰੈਣ ਸਿੰਘ ਚੌੜਾ ਇੱਦਾਂ ਇੱਦਾਂ ਕਰਦਾ ਦਿਖ ਰਿਹਾ। ਕਿਉਂਕਿ ਹਜੇ ਤੱਕ ਜਿਹੜੀਆਂ ਫੁਟੇਜ ਹੈਗੀਆਂ CCTV ਦੀਆਂ, ਉਹ ਤਾਂ ਬਿਕਰਮ ਸਿੰਘ ਮਜੀਠੀਏ ਦੇ ਕੋਲ ਜਾ ਰਹੀਆਂ ਤੇ ਪੁਲਿਸ ਅਫਸਰ ਜਿਹੜੇ ਆ ਉਹ ਆਪ ਇਸ ਗੱਲ ਤੋਂ ਪਰੇਸ਼ਾਨ ਹੈ ਕਿ ਅਸੀਂ ਹੁਣ ਬਿਕਰਮ ਮਜੀਠੀਏ ਕੋਲੋਂ ਲਵਾਂਗੇ ਤੇ ਕੋਰਟ 'ਚੋਂ ਪ੍ਰੂਵ ਨਹੀਂ ਹੋ ਸਕਦੀਆਂ, ਕਿਉਂਕਿ ਉਹ ਥਰਡ ਪਾਰਟੀ ਆ ਜਾਂਦੀ ਹੈ। ਬਿਕਰਮ ਮਜੀਠੀਆ ਥਰਡ ਪਾਰਟੀ ਹੈ। ਬਿਕਰਮ ਮਜੀਠੀਆ ਨਾ ਤਾਂ SGPC ਦੇ ਜਨਰਲ ਸਕੱਤਰ ਹੈਗੇ, ਨਾ ਉਹ ਜਿਹੜੇ ਆ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਮੈਨੇਜਰ ਹੈਗੇ ਆ। ਹੁਣ ਗੱਲ ਇਹ ਹੈ ਕਿ 2 ਤਰੀਕ ਦਾ ਇਨਸੀਡੈਂਟ ਹੈ, 9 ਤਰੀਕ ਤੱਕ ਜਿਹੜਾ ਵਾ ਉਸ ਦੀ CCTV footage ਜਿਹੜੀ ਆ ਉਹ ਪੁਲਿਸ ਨੂੰ ਦਿੱਤੀ ਨਹੀਂ ਗਈ। ਆਖਰਕਾਰ ਕੀ ਹੁੰਦਾ ਕਿ ਜਦੋਂ ਇਹ CCTV ਨਹੀਂ ਮਿਲਦੀ, ਫਿਰ ਉਹ CCTV private release ਹੋ ਰਹੀ ਆ। ਜੇ ਪ੍ਰਾਈਵੇਟ ਰਿਲੀਜ਼ ਹੋ ਰਹੀ ਆ, ਉਹਦੇ ਵਿੱਚ ਜਿਹੜਾ ਵਾ ਕਈ ਤਰ੍ਹਾਂ ਦੀਆਂ ਹੋਰ ਗੱਲਾਂ ਹੋ ਰਹੀਆਂ, ਦੇਖੋ ਜੀ ਪੁਲਿਸ ਕੁਝ ਕਰਦੀ ਨਹੀਂ ਪਈ, ਅਸੀਂ ਤੁਹਾਨੂੰ ਦਿਖਾਈ ਜਾ ਰਹੇ ਹਾਂ। ਲੇਕਿਨ ਗੱਲ ਇਹ ਹੈਗੀ ਹੈ ਕਿ ਪਹਿਲਾ ਰਾਈਟ ਜਿਹੜਾ ਇਨਵੈਸਟੀਗੇਸ਼ਨ ਅਫਸਰ ਦਾ, ਉਹਨੂੰ ਐਵੀਡੈਂਸ ਦੇਣਾ ਕਿਹਨੂੰ ਬਣਦਾ? ਪਹਿਲਾਂ ਐਵੀਡੈਂਸ ਜਿਹੜੇ ਸੌਂਪੇ ਜਾਂਦੇ ਆ, ਉਹ ਇਨਵੈਸਟੀਗੇਸ਼ਨ ਅਫਸਰ, ਜਿਹਨੂੰ ਆਪਾਂ IO ਕਹਿੰਦੇ ਆ, ਜਿਹਨੂੰ ਆਪਾਂ ਕਹਿੰਦੇ ਜਾਂਚ ਅਧਿਕਾਰੀ, ਹਿੰਦੀ 'ਚ ਵਰਡ ਕਹਿੰਦੇ, ਉਹਨੂੰ ਦਿੱਤੇ ਜਾਂਦੇ ਬਈ ਇਹ ਫੜੋ ਜੀ, ਤੁਸੀਂ ਇਹਦੀ ਜਾਂਚ ਕਰੋ ਜੀ, ਇਹ ਐਵੀਡੈਂਸ ਤੁਹਾਨੂੰ ਹੈ ਕਿ ਐਵੀਡੈਂਸ ਕਿਤੇ ਇਹਦੇ 'ਚ ਟੈਂਪਰ ਨਾ ਹੋ ਜੇ, ਕੋਈ ਹੋਰ ਨਾ ਕੁਝ ਕਰ ਲੇ। ਲੇਕਿਨ ਉਹ ਐਵੀਡੈਂਸ ਜਾਂਚ ਅਧਿਕਾਰੀ ਨੂੰ ਦਿੱਤੇ ਜਾਣ ਦੀ ਬਜਾਏ ਉਹ ਬਿਕਰਮ ਮਜੀਠੀਆ ਨੂੰ ਦਿੱਤੇ ਜਾ ਰਹੇ ਆ। ਸੋ ਇਹ ਕਿਤੇ ਨਾ ਕਿਤੇ ਜਦੋਂ 7 ਦਿਨ ਬੀਤ ਜਾਣ, ਫਿਰ ਇਨਵੈਸਟੀਗੇਸ਼ਨ ਉਲਝ ਜਾਂਦੀ ਹੈ। ਹੁਣ ਹੁੰਦਾ ਪਤਾ ਕੀ ਹੈ, ਜਿੰਨਾ ਤੁਸੀਂ ਇਹਨੂੰ ਇਨਵੈਸਟੀਗੇਸ਼ਨ 'ਚ ਪਾਈ ਜਾਓਗੇ, ਘੁਮਾਈ ਜਾਓਗੇ, ਉਹ ਜਾਂਚ ਦੀ ਦਿਸ਼ਾ ਬਦਲ ਜਾਂਦੀ ਆ ਔਰ ਉਹਦੇ 'ਚ ਸਹੀ ਜਿਹੜੇ ਦੋਸ਼ੀ ਆ ਜਾਂ ਪ੍ਰੋਸੀਕਿਊਸ਼ਨ ਕਰਾਉਣੀ ਹੁੰਦੀ ਹੈ, ਜਿਨ੍ਹਾਂ ਨੂੰ ਅੰਦਰ ਦੇਣਾ ਹੁੰਦਾ, ਜਿਨ੍ਹਾਂ 'ਤੇ ਮੰਨ ਲਓ ਨਰੈਣ ਸਿੰਘ ਚੌੜੇ ਨੂੰ ਸਜ਼ਾ ਕਰਾਉਣੀ ਆ, ਜੇ ਸਬੂਤ ਹੀ ਨਹੀਂ ਹੋਣਗੇ ਪੂਰੇ, SGPC ਕੋਲੋਂ ਉਹ ਲਿੱਤੀ ਨਹੀਂ ਹੋਏਗੀ ਔਨ ਰਿਕਾਰਡ ਫਰਦ ਦੇ ਵਿੱਚ, ਤੇ ਉਹ ਜਾ ਕੇ ਕੋਰਟ ਦੇ ਵਿੱਚ ਜਦੋਂ ਪ੍ਰੋਡਿਊਸ ਕਰਨਗੇ, ਉਹ ਕਿਸੇ ਨੇ ਮੰਨਣਾ ਹੀ ਨਹੀਂ ਉਸ ਚੀਜ਼ ਨੂੰ। ਔਰ ਸਭ ਤੋਂ ਵੱਡੀ ਗੱਲ ਕੀ ਹੈਗੀ ਆ ਬਈ ਜਿਹੜੀ ਗੋਲੀ ਚਲਾਉਂਦੇ ਹੋਏ ਦੀ ਫੁਟੇਜ ਵੀ ਹੈਗੀ ਆ, ਉਹ ਵੀ ਔਨ ਰਿਕਾਰਡ ਪੁਲਿਸ ਨੂੰ ਫੁਟੇਜ ਲੈਣੀ ਪੈਣੀ ਆ, ਫਿਰ ਉਹਦੀ ਪ੍ਰੋਸੀਕਿਊਸ਼ਨ ਤੇ ਐਵੀਡੈਂਸ ਫੇਰ ਬਣਨਾ। ਅੱਛਾ, ਦੂਜਾ ਕੀ ਆ, ਹੁਣ ਪੁਲਿਸ ਨੂੰ ਹਾਰ ਕੇ ਫਿਰ ਆਪਣੇ ਜਿਹੜੇ ਸਰਕਾਰੀ ਵਕੀਲ ਜਿਹਨੂੰ ਕਹਿੰਦੇ ਆ DA prosecution ਹੁੰਦੇ ਆ, ਉਸ ਤੋਂ ਬਾਅਦ ਕੋਰਟ ਦੇ ਵਿੱਚ ਹੋਰ ਸਹਾਇਕ DA ਹੁੰਦੇ ਆ, ADA ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਰਾਹੀਂ APS Kahlon ਨੇ ਮੇਰਾ ਖਿਆਲ ਸ਼ਾਇਦ ਅੰਮ੍ਰਿਤਸਰ ਦੇ ਵਿੱਚ, ਉਹਨਾਂ ਰਾਹੀਂ ਫਿਰ ਇੱਕ ਅਰਜੀ ਜਿਹੜੀ ਆ ਉਹ ਦਾਇਰ ਕੀਤੀ ਗਈ ਬਈ ਅਸੀਂ 7 ਦਿਨ ਇੰਤਜ਼ਾਰ ਕਰ ਲਈ ਜੀ, ਸਾਨੂੰ ਹੁਣ CCTV footage ਤਾਂ ਦਿੱਤੀ ਨਹੀਂ ਜਾ ਰਹੀ, ਅਸੀਂ ਕੇਸ ਦੀ ਇਨਵੈਸਟੀਗੇਸ਼ਨ ਅੱਗੇ ਕਿੱਦਾਂ ਕਰਾਂਗੇ? ਫਿਰ ਉਹ ਜੱਜ ਸਾਹਿਬ ਨੇ ਜਿਹੜੇ, ਕਿਉਂਕਿ 94 ਭਾਰਤੀ ਨਿਆਂ ਸੰਹਿਤਾ ਦੇ ਵਿੱਚ ਇੱਕ ਸੈਕਸ਼ਨ ਹੈਗਾ ਜਿਹੜਾ ਹੁਣ ਨਵਾਂ ਕਾਨੂੰਨ ਲਾਗੂ ਹੋਇਆ, ਉਹਦੇ ਵਿੱਚ ਉਹ ਫਿਰ ਸੈਕਸ਼ਨ ਦੇ ਵਿੱਚ ਉਹਨਾਂ ਨੇ ਹੁਕਮ ਜਾਰੀ ਕੀਤੇ SGPC ਨੂੰ ਕਿ ਇਹ CCTV ਦੀਆਂ ਫੁਟੇਜ ਜਿਹੜੀਆਂ ਇਹ ਤੁਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਓ ਇਨਵੈਸਟੀਗੇਸ਼ਨ ਅਫਸਰ ਨੂੰ। ਤੇ ਉਹ ਹੁਣ ਉਹਨਾਂ ਵੱਲੋਂ ਜਿਹੜਾ ਵਾ, ਲੇਕਿਨ ਗੱਲ ਇਹ ਹੈਗੀ ਹੈ ਕਿ ਸਵਾਲ ਤਾਂ ਇਹ ਉੱਠਦਾ ਕਿ ਇੱਕ ਪਾਸੇ ਜਾਂਚ ਅਧਿਕਾਰੀ ਹੈ ਤੇ ਇੱਕ ਪਾਸੇ ਵਿਕਰਮ ਮਜੀਠੀਆ। ਤੇ ਮੈਨੂੰ ਇਹ ਦੱਸੋ, SGPC ਨੇ ਅਗਰ ਹੈਂਡਓਵਰ ਕਰਨੀ ਹੈ CCTV 'ਚ, ਤੁਸੀਂ ਸਿਆਣੇ ਪੱਤਰਕਾਰ ਹੋ, ਕਿਹਨੂੰ ਕਰਨਗੇ? ਹੁਣ ਜਾਂ ਤਾਂ ਵਿਕਰਮ ਮਜੀਠੀਆ ਪੁਲਿਸ ਕਮਿਸ਼ਨਰ ਲੱਗ ਜਾਣ, ਉਹ ਜਾਂਚ ਕਰ ਲੈਣ, ਠੀਕ ਹੈ ਜੀ, ਇਹਦੀ ਜਾਂਚ ਜਿਹੜੀ ਹੈ ਜਲੰਧਰ ਅੰਮ੍ਰਿਤਸਰ ਦੀ ਪੁਲਿਸ ਕਮਿਸ਼ਨਰ ਤੋਂ ਖੋਹ ਕੇ ਵਿਕਰਮ ਮਜੀਠੀਆ ਨੂੰ ਦੇ ਦਿਓ ਜੀ, ਮੇਰੇ ਕੋਲ ਤਾਂ CCTV ਹੈ, ਇਹਦੀ ਜਾਂਚ ਮੈਂ ਹੀ ਕਰੂੰਗਾ। ਇਹ ਪੋਸੀਬਲ ਨਹੀਂ ਹੁੰਦਾ। ਕਾਨੂੰਨ ਦਾ ਆਪਣਾ ਦਾਇਰਾ ਹੁੰਦਾ, ਕਾਨੂੰਨ ਦੇ ਆਪਣੇ ਹੱਕ ਹੁੰਦੇ ਆ, ਕਾਨੂੰਨ ਦਾ ਆਪਣੇ ਕੰਮ ਕਰਨ ਦਾ ਤਰੀਕਾ ਹੁੰਦਾ। ਇਨਵੈਸਟੀਗੇਸ਼ਨ ਦੇਖੋ ਪਤਾ ਕੀ ਆ, ਬੇਅਦਬੀ ਦੇ ਕੇਸ ਹੋਏ, ਅੱਜ ਤੱਕ ਬੇਅਦਬੀ ਦੇ ਕੇਸਾਂ ਦੇ ਵਿੱਚ ਸਹੀ ਰਿਜ਼ਲਟ ਕਿਉਂ ਨਹੀਂ ਆਇਆ? ਉਹ ਕੋਈ ਐਵੀਡੈਂਸ ਕਿਤੇ ਖਿਲਾਰੀ ਗਏ ਆ, ਕੋਈ ਐਵੀਡੈਂਸ ਕਿਤੇ ਖਿਲਾਰਤੀ, ਕੋਈ ਐਵੀਡੈਂਸ ਕਿਤੋਂ ਨਿਕਲ ਕੇ ਆ ਰਹੀ ਆ ਬਾਹਰ, ਉਹ ਗੱਲ ਨਹੀਂ ਸਮਝਦੇ। ਕੋਈ SIT ਨਵੀਂ ਬਣ ਗਈ, ਕੋਈ ਕਿਤੇ ਬਣ ਗਈ, ਕੋਈ ਕਮਿਸ਼ਨ ਨਵਾਂ ਬਣ ਗਿਆ, ਉਹ ਸਾਰਾ ਗੁੰਝਲਾ ਬਣ ਗਈਆਂ। ਔਰ ਉਹਦੇ 'ਚ ਕੀ ਹੋਇਆ, ਉਹ ਸਿੱਖ ਕੌਮ ਅੱਜ ਤੱਕ ਭੰਬਲ ਭੂਸੇ 'ਚ ਇਹੀ ਦੇਖੀ ਜਾਂਦੀ ਆ, ਯਾਰ ਬੇਅਦਬੀ ਵਾਲੇ ਕੇਸ ਵਾਲੇ ਬੰਦੇ ਕਿੱਥੇ ਗਏ? ਕਦੀ CBI ਨੂੰ ਟਰਾਂਸਫਰ ਹੋ ਜਾਂਦੀ ਆ। ਸੋ ਕੇਸ ਦਾ ਖਿਲਾਰਾ ਨਹੀਂ ਪੈਣਾ ਚਾਹੀਦਾ। ਮੈਂ ਤਾਂ ਆਪ ਇਸ ਚੀਜ਼ ਦਾ, ਕਿਉਂਕਿ ਮੇਰੀ ਦਰਬਾਰ ਸਾਹਿਬ ਦੇ ਪ੍ਰਤੀ ਬਹੁਤ ਸ਼ਰਧਾ ਹੈ, ਮੇਰੀ ਆਪਣੀ ਨਿੱਜੀ ਤੌਰ 'ਤੇ ਬਹੁਤ ਸ਼ਰਧਾ ਹੈ ਸ਼੍ਰੀ ਦਰਬਾਰ ਸਾਹਿਬ ਦੇ ਪ੍ਰਤੀ, ਇਹ ਕੇਸ ਦਾ ਖਿਲਾਰਾ ਨਹੀਂ ਪੈਣਾ ਚਾਹੀਦਾ। ਜਿੰਨਾ ਇਹਦੇ ਵਿੱਚ ਆਪਾਂ ਪਾਣੀ ਪਾਈ ਜਾਵਾਂਗੇ, ਘੁਮਾਈ ਜਾਵਾਂਗੇ, ਇਹਦੇ 'ਚ ਐਂਡ ਦੇ ਵਿੱਚ ਉਹੀ ਹੋਣਾ ਤੇ ਜਿਹੜੇ ਆ ਲੋਕਾਂ ਨੇ ਦੇਖਦੇ ਰਹਿ ਜਾਣਾ ਬਈ ਇੱਥੇ ਹੋਇਆ ਕੀ, ਹੋਇਆ ਕੀ, ਹੋਇਆ ਕਿੱਦਾਂ। ਕਿਉਂਕਿ ਇਨਵੈਸਟੀਗੇਸ਼ਨ ਦੇ ਜਿਹੜੇ ਚੀਜ਼ਾਂ ਵਿੱਚ ਸ਼ਾਮਲ ਕੀਤੀਆਂ ਜਾਣੀਆਂ, ਉਹ ਤਾਂ ਪੁਲਿਸ ਨੂੰ ਦਿੱਤੀਆਂ ਨਹੀਂ ਜਾ ਰਹੀਆਂ ਤੇ ਉਹ ਮੀਡੀਆ ਜਿਹੜੀਆਂ ਉਹ ਵਿਕਰਮ ਮਜੀਠੀਆ ਰਿਲੀਜ਼ ਕਰ ਰਿਹਾ। ਮੈਨੂੰ ਤਾਂ ਇਹ ਵੀ ਗੱਲ ਹੈ ਕਿ ਰਿਕੁਐਸਟ ਵੀ ਹੁੰਦੀ ਹੈ ਬਈ SGPC ਇੱਕ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ, ਬਹੁਤ ਆਸਥਾ ਹੈ ਸਾਡੀ ਸਾਰਿਆਂ ਦੀ, ਸਿੱਖਾਂ ਦੀ SGPC ਦੇ ਪ੍ਰਤੀ, ਬਈ ਐਵੀਡੈਂਸ ਜਿਹੜੀ ਹੈ ਉਹ ਦਿਓ। ਫਿਰ ਕੱਲ੍ਹ ਨੂੰ ਆਪਾਂ ਇਹ ਬਲੇਮ ਕਰੀਏ ਕਿ ਪੁਲਿਸ ਸਾਡਾ ਸਾਥ ਨਹੀਂ ਦੇ ਰਹੀ, ਪੁਲਿਸ ਦੇਖੋ ਇਹ ਮਦਦ ਨਹੀਂ ਕਰ ਰਹੀ। ਤੁਸੀਂ ਐਵੀਡੈਂਸ ਦਿਓਗੇ ਤਾਂ ਉਹ ਨਾਲ ਦੇ ਬੰਦਿਆਂ ਨੂੰ ਚੁੱਕ ਕੇ ਲਿਆਉਣਗੇ, ਉਹ ਪੁੱਛਣਗੇ ਬਾਈ ਦੱਸ ਯਾਰ ਇਹ ਤੁਸੀਂ ਨਰਾਇਣ ਸਿੰਘ ਚੌੜੇ ਨੂੰ ਉੱਥੇ ਕਿਉਂ ਮਿਲੇ ਸੀ? ਉਹਨਾਂ ਨੂੰ ਤੁਸੀਂ CCTV ਤੁਸੀਂ ਮੀਡੀਆ ਰਾਹੀਂ ਦਿੰਦੇ ਪਏ ਹੋ ਪੁਲਿਸ ਨੂੰ। ਤੇ ਇਸ ਕਰਕੇ ਮਾਮਲਾ ਥੋੜ੍ਹਾ ਨਾ ਮੈਂ ਸਮਝਦਾ ਪਿਆ ਸੁਲਝਣ ਦੀ ਬਜਾਏ ਹੋਰ ਹੀ ਉਲਝੀ ਜਾਂਦਾ ਪਿਆ।
ਡਾਕਟਰ ਸਾਹਿਬ, ਇਹੀ ਤਾਂ ਗੱਲ ਹੈ ਨਾ ਕਿ ਕਾਰਨ ਕੀ ਹੈ, ਕਿਉਂ ਨਹੀਂ ਦਿੱਤਾ ਜਾ ਰਿਹਾ, ਕੀ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਨਵੈਸਟੀਗੇਸ਼ਨ 'ਚ ਤੱਥ ਨਾ ਪਹੁੰਚੇ?
ਇੱਕ ਤਾਂ ਕੱਲ੍ਹ ਵੀ ਮੈਂ ਕਿਤੇ ਵੀਡੀਓ ਸੁਣ ਰਿਹਾ ਸੀ ਸ਼ਾਇਦ ਵੀ ਨਰਾਇਣ ਸਿੰਘ ਚੌੜਾ ਦੇ ਬੇਟੇ ਨੇ ਵੀ ਕੋਈ ਇਲਜ਼ਾਮ ਲਗਾਇਆ ਕਿ ਮੇਰੇ ਜਿਹੜੇ ਨਰਾਇਣ ਫਾਦਰ ਸੀਗੇ ਉੱਥੇ ਜਾ ਕੇ ਕਿਸੇ ਹੋਰਾਂ ਨੂੰ ਵੀ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਮਿਲੇ ਸੀਗੇ। ਹੋ ਸਕਦਾ ਕੋਈ ਯਾਰ ਕਈ ਨਵੀਆਂ ਚੀਜ਼ਾਂ ਆਉਣਗੀਆਂ ਹੁਣ ਵਿੱਚ, ਪਰ ਗੱਲ ਇਹ ਹੈ ਕਿ ਮੈਂ ਤਾਂ ਇਸ ਚੀਜ਼ ਨੂੰ ਸਮਝਣਾ ਚਾਹੁੰਦਾ ਯਾਰ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਕੇਸ ਨੂੰ 90 ਦਿਨਾਂ ਦੇ ਵਿੱਚ ਚਲਾਨ ਪੇਸ਼ ਕਰਨਾ। ਅੱਜ ਕਿੰਨੇ ਦਿਨ, 9 ਦਿਨ ਤਾਂ ਬੀਤ ਗਏ, ਠੀਕ ਹੈ ਨਾ, ਅੱਜ 10 ਦਿਨ ਬੀਤ ਗਏ ਆ, 80 ਦਿਨ ਬਾਕੀ ਰਹਿ ਗਏ ਆ। ਜੇ 80 ਦਿਨਾਂ 'ਚ ਚਲਾਨ ਨਹੀਂ ਪੇਸ਼ ਹੋਊਗਾ, ਇਹ ਸੁਪਰੀਮ ਕੋਰਟ ਦੀ ਗਾਈਡਲਾਈਨ ਹੈ ਬਈ ਇੱਕ ਸੀਰੀਅਸ ਜੁਰਮ, ਸੰਗੀਨ ਜੁਰਮ, ਜਿਹਦੇ 'ਚ ਅਟੈਂਪਟ ਟੂ ਮਰਡਰ ਵੀ ਹੁੰਦਾ, ਜਿਹਦੇ 'ਚ ਮਰਡਰ ਵੀ ਹੁੰਦਾ, ਜਿਹਦੇ 'ਚ ਹੋਰ ਜਿਹੜੇ ਸੰਗੀਨ ਧਾਰਾਵਾਂ ਵਾਲੇ ਜੁਰਮ ਹੈ, ਜਿਵੇਂ ਹੋ ਗਏ ਆ NDPS ਦੇ ਮੁਕੱਦਮੇ ਹੋ ਗਏ, ਨਸ਼ਾ ਤਸਕਰੀ ਦੇ ਹੋ ਗਏ, ਰੇਪ ਦੇ ਮੁਕੱਦਮੇ ਹੋ ਗਏ, ਇਹਨਾਂ 'ਚ 90 ਦਿਨਾਂ 'ਚ ਚਲਾਨ ਦੇਣਾ ਹੁੰਦਾ ਕੋਰਟ 'ਚ। ਜੇ 90 ਦਿਨ ਤੋਂ 91 ਦਿਨ ਵਾ ਹੋ ਜੇ ਤੇ ਜਿਹੜਾ ਦੋਸ਼ੀ ਹੈ ਉਹਨੂੰ ਬੇਲ ਮਿਲ ਜਾਂਦੀ ਹੈ। ਇਹਦੇ ਚਲਾਨ ਪੇਸ਼ ਕਰਨ 'ਚ ਟਾਈਮ ਖਰਾਬ ਹੁੰਦਾ ਪਿਆ। ਜੇ ਚਲਾਨ ਹੀ ਨਹੀਂ ਪੇਸ਼ ਹੋਊਗਾ ਫਿਰ ਬਾਅਦ 'ਚ ਕਹਿਣਗੇ ਜੀ ਪੁਲਿਸ ਨੇ ਚਲਾਨ ਪੇਸ਼ ਨਹੀਂ ਕੀਤਾ ਜੀ, ਉਹ ਤਾਂ ਦੇਖੋ ਨਰਾਇਣ ਸਿੰਘ ਚੌੜੇ ਨੂੰ ਜ਼ਮਾਨਤ ਮਿਲ ਗਈ।
ਮੈਂ ਤਾਂ ਕਹਿੰਦਾ ਪਿਆ ਯਾਰ ਇਨ ਟਾਈਮ ਘੱਟੋ ਘੱਟ ਜਿਹੜਾ ਸਾਰੀਆਂ ਚੀਜ਼ਾਂ ਉਹ ਐਵੀਡੈਂਸ ਲਿਆ ਕੇ ਔਨ ਰਿਕਾਰਡ ਉਹਦੀ ਪ੍ਰੋਸੀਕਿਊਸ਼ਨ ਫਾਸਟ ਹੋਣੀ ਚਾਹੀਦੀ ਆ।
ਫਿਰ ਡਾਕਟਰ ਸਾਹਿਬ, ਇੱਥੇ ਫਿਰ ਉਹ ਗੱਲ ਆ ਕੇ ਨਹੀਂ ਢੁਕਦੀ ਕਿ ਇਹ ਆਪ ਹੀ ਕਿਤੇ ਕਰਾਇਆ ਹੋਵੇ ਤੇ ਦੂਜੇ ਪਾਸੇ ਫਿਰ ਜੇ ਬੇਲ ਮਿਲ ਜਾਵੇ, ਉਹਨੂੰ ਬੇਲ ਵੀ ਮਿਲ ਗਈ ਤੇ ਇੱਧਰੋਂ ਆਪਣਾ ਕੰਮ ਵੀ ਹੋ ਗਿਆ, ਸਿਆਸੀ ਫਲ ਵੀ ਮਿਲ ਗਿਆ।
ਦੇਖੋ, ਗੱਲ ਪਤਾ ਕੀ ਹੈ ਜੀ, ਚਰਚਾਵਾਂ ਤੱਕ ਸਾਹਿਬ ਸਿੰਘ ਜੀ ਕਈ ਤਰ੍ਹਾਂ ਦੀਆਂ ਹੈਗੀਆਂ। ਜਦੋਂ ਤੱਕ ਫੈਕਟਫੁਲ ਆਪਣੇ ਕੋਲ ਕੋਈ ਇੱਦਾਂ ਦਾ ਨਾ ਸਬੂਤ ਆਵੇ ਤੇ ਇੱਦਾਂ ਦੇ ਬਾਰੇ ਗੱਲ ਕੀਤੀ ਜਾਣੀ ਵੀ ਚੰਗੀ ਨਹੀਂ ਲੱਗਦੀ। ਲੇਕਿਨ ਗੱਲ ਇਹ ਹੈਗੀ ਆ ਕਿ ਲੋਕ ਤਾਂ ਹੁਣ ਇਹ ਵੀ ਮੈਂ ਸੁਣਦਾ ਪਿਆ ਡਿਬੇਟਾਂ ਕਰੀ ਜਾ ਰਿਹਾ, ਕੋਈ ਬੋਲੀ ਜਾ ਰਿਹਾ ਯਾਰ, ਹਜੇ ਤਾਂ ਕਹਿੰਦੇ ਯਾਰ ਉੱਥੇ ਸਜ਼ਾ ਸੁਣਾਈ ਗਈ ਸੀ, ਸਜ਼ਾ ਸੁਣਾਉਣ ਤੋਂ ਬਾਅਦ ਹਜੇ ਤੱਕ ਕਈ ਗੱਲਾਂ ਨਿਕਲ ਕੇ ਆਉਣੀਆਂ ਸੀ ਬਈ ਸੌਦਾ ਸਾਧ ਨਾਲ ਇਹਨਾਂ ਨੇ ਕਿਉਂ ਮਾਫ ਕਰਾਇਆ, ਉਹਦੇ ਪਿੱਛੇ ਇਹਨਾਂ ਦਾ ਮੋਟਿਵ ਕੀ ਸੀਗਾ, ਹਜੇ ਤੱਕ ਤਾਂ ਉਹੀ ਨਹੀਂ ਲੋਕਾਂ ਨੂੰ ਪਤਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਆਪਣੀ ਗਲਤੀ ਮੰਨ ਲਈ, ਹਾਂਜੀ ਕਹਿ ਦਿੱਤਾ ਉਹਨਾਂ ਨੇ, ਹਾਂ ਮੈਂ ਸੌਦਾ ਸਾਧ ਨੂੰ ਮਾਫ ਕਰਾਇਆ, ਲੇਕਿਨ ਉਸ ਸੌਦਾ ਸਾਧ ਨੂੰ ਮਾਫ ਕਰਾਉਣ ਦੇ ਪਿੱਛੇ ਮੋਟਿਵ ਕੀ ਸੀਗਾ? ਬਈ ਕੱਲੀ ਤੁਹਾਡੀ ਨਿੱਜੀ ਸੀਗੀ, ਕੱਲੀ ਤੁਹਾਡੀ ਆਪਣੀ ਜਿਹੜੀ ਆਪਣਾ ਕੋਈ ਲਗਾਵ ਸੀਗਾ, ਕੀ ਤੁਸੀਂ ਚਾਹੁੰਦੇ ਸੀਗੇ ਕਿ ਇਹ ਭਾਈਚਾਰਕ ਸਾਂਝ ਮਜ਼ਬੂਤ ਹੋ ਜੇ, ਬਈ ਚਲੋ ਡੇਰਾ ਤੇ ਸਿੱਖਾਂ ਦਾ ਜਿਹੜਾ ਵਿਵਾਦ ਹੈ ਖਤਮ ਹੋ ਜੇ, ਕੀ ਉਹਦਾ ਰਾਜਨੀਤਿਕ ਲਾਹਾ ਲੈਣਾ ਸੀਗਾ, ਕੀ ਆਪਾਂ ਉਹਦੀ MSG film ਨੂੰ ਚਲਾਉਣਾ ਸੀ? ਕੀ ਇਹ ਹਜੇ ਸਾਰੀਆਂ ਚੀਜ਼ਾਂ ਨਿਕਲ ਕੇ ਬਾਹਰ ਆਉਣੀਆਂ ਸੀ, ਹਜੇ ਹੋਰ ਵੀ ਚੀਜ਼ਾਂ ਵਿੱਚੋਂ ਬਾਹਰ ਆਉਣੀਆਂ ਸੀਗੀਆਂ ਨਿਕਲ ਕੇ ਕਈ ਚੀਜ਼ਾਂ। ਕਿਉਂਕਿ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ, ਜਿਨ੍ਹਾਂ ਨੇ ਇਹਨੂੰ ਸੌਦਾ ਸਾਧ ਨੂੰ ਮਾਫ ਕੀਤਾ, ਬਾਅਦ ਦੇ ਵਿੱਚ ਹੁਕਮਨਾਮਾ ਰੱਦ ਕੀਤਾ, ਹਜੇ ਉਹਨਾਂ ਦੀ ਸੁਰੱਖਿਆ ਵਾਪਸ ਲਿੱਤੀ ਗਈ, ਉਹਨਾਂ ਨਾਲ ਗੱਲਬਾਤ ਕੀਤੀ ਜਾਣੀ ਸੀ, ਉਹਨਾਂ ਉੱਤੇ ਡਿਬੇਟ ਹੋਣੀ ਸੀ, ਲੇਕਿਨ ਉਹ ਸਾਰਾ ਚੈਪਟਰ ਬੰਦ ਹੋ ਗਿਆ ਤੇ ਲੋਕਾਂ ਦੀ ਡਿਬੇਟ ਕਿੱਥੇ ਸ਼ੁਰੂ ਹੋ ਗਈ? ਸਰਦਾਰ ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲੀ, ਸਿੱਖ ਪੰਥ ਆਪਸ ਹੀ ਖੜਾ ਹੋ ਗਿਆ। ਉਹ ਕਹਿੰਦੇ ਜੀ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕ ਦਿਓ, ਅੱਧੇ ਕਹਿੰਦੇ ਜੀ ਇਹਨਾਂ ਨੂੰ ਛੇਕਿਆ ਨਹੀਂ ਜਾ ਸਕਦਾ ਜੀ, ਇੱਦਾਂ ਦਾ ਜੇ ਛੇਕਣਾ ਜੀ, ਕਹਿੰਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀਆਂ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ, ਜਿਨ੍ਹਾਂ ਨੇ ਆਪਣੇ ਜੀਵੰਤ ਗੁਰੂ ਜਿਹੜੇ ਆ, ਸ਼ਬਦ ਗੁਰੂ ਆ, ਜਿਨ੍ਹਾਂ ਨੂੰ ਅਸੀਂ ਪੜ੍ਹ ਕੇ ਆਪਣਾ ਜੀਵਨ ਦਾ ਮਾਰਗਦਰਸ਼ਕ ਲੈਂਦੇ ਹਾਂ, ਜਿਹੜੇ ਸਾਡੇ ਗੁਰੂ ਨੇ, ਜਿਨ੍ਹਾਂ ਨੂੰ ਅਸੀਂ ਮੱਥਾ ਟੇਕਦੇ ਹਾਂ, ਜੇ ਉਹਨਾਂ ਦੇ ਅੰਗ ਪਾੜ ਕੇ ਸੁੱਟੇ, ਉਹ ਕ੍ਰਾਈਮ ਵੱਡਾ ਕਿ ਇਹ ਕ੍ਰਾਈਮ ਵੱਡਾ ਨਰਾਇਣ ਸਿੰਘ ਚੌੜਾ ਦਾ? ਹਜੇ ਤਾਂ ਇਹਦੇ ਉੱਤੇ ਹੋਰ ਹੀ ਡਿਬੇਟਾਂ ਸ਼ੁਰੂ ਹੋ ਗਈਆਂ ਹੋਈਆਂ। ਜਿਹੜੀਆਂ ਅਸਲੀ ਡਿਬੇਟ ਹੈ ਵੀ ਸੌਦਾ ਸਾਧ ਨੂੰ ਮਾਫ ਕੀਤਾ ਗਿਆ, ਉਹ ਕਿਹੜੀ ਕਿਹੜੀ ਕੜੀ ਸੀ, ਕਿਹੜੇ ਕਿਹੜੇ ਬੰਦੇ ਸੀ, ਕਿਹਨਾਂ ਨੇ ਚਿੱਠੀ ਟਾਈਪ ਕੀਤੀ ਉਹਦੀ, ਕਿਹਨਾਂ ਨੇ ਹਿੰਦੀ ਤੋਂ ਪੰਜਾਬੀ ਟਰਾਂਸਲੇਟ ਕੀਤੀ, ਕਿਹੜੇ ਚਿੱਠੀ ਲੈ ਕੇ SGPC ਤੱਕ ਦਫ਼ਤਰ, ਇਹ ਸਾਰੀਆਂ ਚੀਜ਼ਾਂ ਆਉਣੀਆਂ ਸੀ ਬਾਹਰ। ਗੱਲਾਂ ਤਾਂ ਉੱਤੇ ਚੱਲਣੀਆਂ ਸੀ, ਗੱਲਾਂ ਚੱਲਣ ਲੱਗ ਪਈਆਂ ਇੱਧਰਲੇ ਪਾਸੇ ਕੀ ਆ ਯਾਰ ਜਿਹੜਾ ਇਹ ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲ ਗਈ, ਨਰਾਇਣ ਸਿੰਘ ਚੌੜਾ ਨੇ ਜਿਹੜਾ ਸਿੱਖ ਪੰਥ ਚੋਂ ਛੇਕਿਆ ਜਾਣਾ ਚਾਹੀਦਾ, SGPC ਦੀ ਅੰਤਰਿਮ ਕਮੇਟੀ ਨੇ ਉਹਨੂੰ ਮਤਾ ਪਾਸ ਕਰ ਦਿੱਤਾ, ਬੀਬੀ ਕਿਰਨ ਜੋਤ ਤੋਂ ਲੈ ਕੇ ਹੋਰ ਕਈ ਜਿਹੜੇ ਵਿਦਵਾਨ ਖੜੇ ਹੋ ਗਏ, ਨਹੀਂ ਉਹਨੂੰ ਪੰਥ ਚੋਂ ਛੇਕਿਆ ਨਹੀਂ ਜਾ ਸਕਦਾ, ਜੇ ਪੰਥ ਚੋਂ ਛੇਕਣਾ ਤੇ ਪਹਿਲਾਂ ਉਹਨਾਂ ਨੂੰ ਛੇਕੋ ਜਿਨ੍ਹਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜੇ ਆ ਤੇ ਜਿਨ੍ਹਾਂ ਨੇ ਉਹਨਾਂ ਦੀ ਮਦਦ ਕੀਤੀ ਆ। ਸੋ ਕਹਿਣ ਦਾ ਮੇਰਾ ਮਕਸਦ ਹੈ, ਜਿਹੜਾ ਅਸਲੀ ਮੁੱਦੇ ਸੀਗੇ, ਜਿਹੜੇ ਅਕਾਲ ਤਖਤ ਸਾਹਿਬ ਤੋਂ ਸਜ਼ਾ ਤੋਂ ਬਾਅਦ ਜਨਤਕ ਤੌਰ ਦੇ ਉੱਤੇ ਲੋਕਾਂ ਦੇ ਵਿੱਚ ਆਣੇ ਸੀ, ਉਹ ਸਾਰੇ ਮੁੱਦੇ ਤੇ ਇੱਕ ਸਾਈਡ ਤੇ ਚਲੇ ਗਏ। ਔਰ ਮੁੱਦੇ ਕਿਹੜੇ ਸ਼ੁਰੂ ਹੋ ਗਏ? ਨਵੇਂ ਸ਼ੁਰੂ ਹੋ ਗਏ। ਪੁਲਿਸ ਕੰਮ ਨਹੀਂ ਕਰ ਰਹੀ ਜੀ, ਆਹ ਨਹੀਂ ਕਰ ਰਹੀ, ਆਹ ਦੇਖੋ ਦੋ ਬੰਦੇ ਹੋਰ ਸੀ, ਗੱਲਾਂ ਤਾਂ ਇੱਧਰ ਤੁਰ ਪਈਆਂ। ਸੋ ਕਹਿਣ ਦਾ ਮੇਰਾ ਮਕਸਦ ਹੈਗਾ ਕਿ ਪੁਲਿਸ ਦੀ ਇਨਵੈਸਟੀਗੇਸ਼ਨ ਨੂੰ ਰਾਹੇ ਪਾਓ, ਜਾਣ ਦਿਓ ਫਟਾਫਟ, ਸਗੋਂ ਪ੍ਰੋਸੀਡਿੰਗ ਫਾਸਟ ਕਰਾਓ ਤਾਂ ਕਿ ਕਿਸੇ ਦੀ ਹਿਮਾਕਤ ਨਾ ਹੋਵੇ ਸ਼੍ਰੀ ਦਰਬਾਰ ਸਾਹਿਬ ਵੱਲ ਜਿਹੜੀ ਆ ਕੋਈ ਗੋਲੀ ਦੀਵਾਰ ਤੇ ਲੱਗੇ ਜਾਂ ਅੰਦਰ ਹਥਿਆਰ ਲੈ ਕੇ ਕੋਈ ਚੱਲ ਜੇ, ਕੋਈ ਮਾੜੀ ਮਨਸ਼ਾ ਨਾਲ ਚੱਲ ਜੇ। ਇਹਦੀ ਪ੍ਰੋਸੀਕਿਊਸ਼ਨ ਫਾਸਟ ਹੋਣੀ ਜ਼ਰੂਰੀ ਹੈ। ਜੇ ਆਪਾਂ ਇਹ ਕੰਮ ਹੀ ਨਹੀਂ ਕਰਾਂਗੇ, ਜੇ ਐਵੀਡੈਂਸ ਹੀ ਆਪਾਂ ਜਿਹੜੀ ਹੈ ਬਿਕਰਮ ਮਜੀਠੀਏ ਤੱਕ ਪਹੁੰਚੀ ਜਾਊਗੀ ਤਾਂ ਬਿਕਰਮ ਮਜੀਠੀਆ ਐਵੀਡੈਂਸ ਰਿਲੀਜ਼ ਕਰੇਗਾ, ਫਿਰ ਉਹੀ ਹੋਣਾ ਜੋ ਬੇਅਦਬੀਆਂ ਦੇ ਕੇਸਾਂ 'ਚ ਜਿਹੜਾ ਵਾ ਲੱਸੀ ਜਿਹੀ ਘੁਲ ਗਈ, ਉੱਦਾਂ ਹੀ ਰਹਿ ਜਾਣਾ ਜੀ।
ਡਾਕਟਰ ਸਾਹਿਬ, ਫਿਰ ਮੇਰਾ ਸਵਾਲ ਦੁਬਾਰਾ ਉਹੀ ਹੈ ਕਿ ਕੀ ਜਿਹੜੀ ਇਹ ਗੋਲੀ ਚੱਲੀ ਹੈ, ਇਹ ਮਹਿਜ਼ ਇੱਕ ਡਾਈਵਰਜਨ ਹੈ?
ਦੇਖੋ, ਹਜੇ ਤੱਕ ਯਾਰ ਇਨਵੈਸਟੀਗੇਸ਼ਨ ਆਨ ਹੈ, ਇਹਦੇ ਉੱਤੇ ਕਹਿਣਾ ਕੋਈ ਵੀ ਜਲਦਬਾਜ਼ੀ ਹੈ, ਕਿਉਂਕਿ ਜਿਹੜੀ ਹੈ ਹਰ ਪੱਖੋਂ ਪੁਲਿਸ ਜਾਂਚ ਕਰ ਰਹੀ ਹੈ। ਮੈਂ ਉਹਦਾ ਜਾਂਚ ਅਧਿਕਾਰੀ ਤਾਂ ਹੈ ਨਹੀਂ, ਲੇਕਿਨ ਲੋਕਾਂ ਦੇ ਵਿੱਚ ਗੱਲ ਤਾਂ ਹੈ ਬਈ ਯਾਰ ਤੁਸੀਂ ਐਵੀਡੈਂਸ ਨਹੀਂ ਦਿਓਗੇ ਤੇ ਫਿਰ ਇਹਦਾ ਮਤਲਬ ਕਿਉਂ ਨਹੀਂ ਦਿਓਗੇ? ਜੇ ਅਸੀਂ ਪੁਲਿਸ ਨੂੰ ਸਹਿਯੋਗ ਸਹੀ ਤਰੀਕੇ ਕਰਾਂ, ਆਪਾਂ ਤਾਂ ਆਪ ਹੀ ਉਹਦੇ ਵਿੱਚ ਕਲਪਰੇਟ ਬਣੀ ਜਾ ਰਹੇ ਹਾਂ, ਆਪ ਹੀ ਅਸੀਂ ਅੱਗੇ ਅੱਗੇ ਹੋਈ ਜਾਂਦੇ ਪਏ। ਆਪ ਐਵੀਡੈਂਸ ਦਿਓ ਜਾ ਕੇ, ਸਗੋਂ ਫੜੋ ਜੀ, ਆਪਣੇ ਬਿਆਨਾਂ ਦੇ ਉੱਤੇ FIR ਦਰਜ ਕਰਾਓ, ਆਪਣੀ ਆਪ ਐਵੀਡੈਂਸ ਉੱਥੇ ਪ੍ਰੋਵਾਈਡ ਕਰਾਓ ਤਾਂ ਕਿ ਪਤਾ ਲੱਗੇ ਕਿ ਅਸੀਂ ਆਪ ਖੜ੍ਹੇ ਹੋਏ ਪੈਰਵੀ ਕਰ ਰਹੇ ਕੇਸ ਦੀ। ਕੇਸ ਦੀ ਪੈਰਵੀ ਤਾਂ ਕੋਈ ਕਰ ਨਹੀਂ ਰਿਹਾ, ਪੈਰਵੀ ਵੱਲ ਤਾਂ ਕੋਈ ਧਿਆਨ ਨਹੀਂ ਦਿੰਦਾ ਪਿਆ, ਬਸ ਉਹ ਜਿਹੜਾ ਵਾ ਉਹ ਇੱਕ ਦੂਜੇ ਵੱਲ ਲੱਗੇ ਹੋਏ ਆ ਜੀ। ਤਾਂ ਇਹਦੇ ਨਾਲ ਮੈਂ ਇਹ ਗੱਲ ਨੂੰ ਸਮਝਦਾ ਯਾਰ, ਸੋਚਦਾ ਵਾਂ ਕਿ ਐਡਾ ਸੀਰੀਅਸ ਮਾਮਲਾ ਹੈ, ਸੀਰੀਅਸ ਮਾਮਲਾ। ਸਾਡੇ ਪੁਰਾਣੇ ਜਿਹੜੇ ਮਾਮਲੇ ਸੀਗੇ ਬੇਅਦਬੀਆਂ ਦੇ, ਸਾਰੇ ਚੀਜ਼ਾਂ ਉਹ ਡਿਲਿਊਟ ਹੋਈਆਂ ਪਈਆਂ ਸਾਰੀਆਂ। ਲੋਕੀ ਉੱਧਰ ਦੇਖਦੇ ਪਏ ਯਾਰ ਇਨਸਾਫ ਨਹੀਂ ਮਿਲਦਾ ਪਿਆ ਬੇਅਦਬੀਆਂ 'ਚ, ਅਸੀਂ ਹੋਰ ਪਾਸੇ ਆ ਗਏ ਹੋਏ ਹਾਂ। ਇਹ ਮਾਮਲਾ ਇਹ ਵੀ ਸੀਰੀਅਸ ਹੈ, ਇਹ ਨਹੀਂ ਹੈਗਾ ਕਿ ਇਹ ਸੀਰੀਅਸ ਨਹੀਂ ਹੈ, ਬਹੁਤ ਸੀਰੀਅਸ ਹੈ। ਲੇਕਿਨ ਗੱਲ ਹੈ ਜੇ ਅਸੀਂ ਐਵੀਡੈਂਸ ਹੀ ਨਹੀਂ ਪ੍ਰੋਵਾਈਡ ਕਰਾਵਾਂਗੇ, ਜੇ ਅਸੀਂ ਅੱਗੇ ਹੀ ਨਹੀਂ ਵਧਾਂਗੇ ਤਾਂ ਕੰਮ ਕਿੱਦਾਂ ਚੱਲੂਗਾ? ਮੈਂ ਕੋਈ ਪੁਲਿਸ ਦੀ ਹਮਾਇਤ ਨਹੀਂ ਕਰ ਰਿਹਾ, ਲੇਕਿਨ ਗੱਲ ਇਹ ਹੈ ਕਿ ਤੁਸੀਂ ਇਹ ਤਾਂ ਦੇਖੋ ਨਾ, ਉਹਦੇ ਨਾਲ ਇਨਵੈਸਟੀਗੇਸ਼ਨ ਸਫਰ ਹੋ ਰਹੀਆਂ। 80 ਦਿਨ ਰਹਿ ਗਏ, 80 ਦਿਨਾਂ 'ਚ ਇਨਵੈਸਟੀਗੇਸ਼ਨ ਹੋਣੀ ਆ, 80 ਦਿਨਾਂ ਦੇ ਵਿੱਚ ਉਹਦੇ ਕੋਲੋਂ ਹੋਰ ਚੀਜ਼ਾਂ ਪਤਾ ਕਰਨੀਆਂ, ਵੈਪਨ ਕਿੱਥੋਂ ਆਇਆ, CCTV 'ਚ ਹੋਰ ਚੀਜ਼ਾਂ ਉਹਨਾਂ ਨੇ ਦੇਖਣੇ, ਬੰਦੇ ਕਿਹੜੇ ਕਿਹੜੇ ਸੀ ਨਾਲ, ਉਹਨਾਂ ਨੂੰ ਪੁੱਛਣਾ ਤੁਹਾਡੀ ਸ਼ਮੂਲੀਅਤ ਕਿੰਨੀ ਸੀ। 2 ਦਿਨ ਦੀ CCTV ਜਿਹੜੀ ਆ ਉਹਨਾਂ ਨੇ ਮੰਗੀ ਹੈ ਪੁਲਿਸ ਨੇ, 2 ਤਰੀਕ ਤੋਂ ਲੈ ਕੇ 4 ਤਰੀਕ ਤੱਕ। ਲੇਕਿਨ ਗੱਲ ਇਹ ਹੈ ਕਿ ਹਜੇ ਤੱਕ ਉਹਨੂੰ CCTV ਨਹੀਂ ਪ੍ਰੋਵਾਈਡ ਕਰਾਓਗੇ, ਐਵੀਡੈਂਸ ਨਹੀਂ ਆਉਣਗੀਆਂ, ਔਨ ਰਿਕਾਰਡ ਨਹੀਂ ਆਉਣਗੀਆਂ, ਕੇਸ ਅੱਗੇ ਕਿੱਦਾਂ? ਹਜੇ ਉਹਨੂੰ ਫੋਰੈਂਸਿਕ ਸਾਇੰਸ ਤੋਂ ਵੀ ਚੈੱਕ ਹੋਣਾ ਹੈ ਉਹਨੇ। ਇਹ ਨਹੀਂ ਹੈਗਾ CCTV ਸਿੱਧੀ ਅਟੈਚ ਕਰ ਦੇਣੀ ਉਹਦੀ ਫੁਟੇਜ ਲਿਆ ਕੇ। ਇਹਨਾਂ ਨੇ ਉਹਨੂੰ ਫੋਰੈਂਸਿਕ ਸਾਇੰਸ ਖਰੜ ਤੋਂ ਲੈਬੋਰਟਰੀ ਤੋਂ, ਆਪਣੀ FSL ਤੋਂ ਵੀ ਚੈੱਕ ਕਰਾਉਣਾ, ਉਹਦੀ ਰਿਪੋਰਟ ਵੀ ਨਾਲ ਲਾਣੀ ਹੈ ਬਈ ਇਹ ਜਿਹੜੀ CCTV ਲਿੱਤੀ ਗਈ ਹੈ ਇਹ ਹੂਬਹੂ ਉੱਦਾਂ ਹੀ ਹੈ, ਟੈਂਪਰ ਨਹੀਂ ਕੀਤੀ ਗਈ ਹੈ, ਬਿਲਕੁਲ ਠੀਕ ਹੈਗੀ ਆ। ਇੱਕ ਚੀਜ਼ ਥੋੜ੍ਹਾ ਨਾ ਹੋਣੀ, ਉਹਨੂੰ ਹੁਣ FSL ਦੀ ਰਿਪੋਰਟ ਨੂੰ ਆਉਣ ਨੂੰ ਮਹੀਨਾ ਲੱਗ ਜਾਂਦਾ। ਜੇ ਆਪਾਂ ਸ਼ੁਰੂ ਨਹੀਂ ਹੋਵਾਂਗੇ ਤਾਂ ਖਤਮ ਕਿੱਦਾਂ ਕਰਾਂਗੇ ਮਾਮਲੇ ਨੂੰ? ਸੋ ਇਸ ਕਰਕੇ ਜਿਹੜੀ ਮੇਰੀ ਆਪਣੀ ਸੋਚ ਹੈਗੀ ਹੈ ਕਿ ਇਹ ਮਾਮਲੇ ਆਉਣੇ ਨਹੀਂ ਚਾਹੀਦੇ। ਕੋਰਟ 'ਚ ਐਪਲੀਕੇਸ਼ਨ ਵਿੱਚ ਦੇ ਕੇ ਤੇ ਜੇ ਪੁਲਿਸ ਐਵੀਡੈਂਸ ਕਲੈਕਟ ਕਰੇ ਤੇ ਫਿਰ ਤਾਂ ਕੇਸ ਤਾਂ ਆਪੇ ਉਲਝ ਗਿਆ। ਫਿਰ ਕੇਸ ਨੂੰ ਜਿਹੜਾ ਪ੍ਰੋਸੀਕਿਊਸ਼ਨ ਕਿੱਦਾਂ ਹੋਊਗੀ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਨਰਾਇਣ ਸਿੰਘ ਚੌੜੇ ਨੂੰ ਜਿਹੜੀ ਆ, ਜਿਹੜੇ ਉਹਨੇ ਉੱਥੇ ਆ ਕੇ ਕੀਤੀ ਹੈ ਵਾਲਾ ਕ੍ਰਾਈਮ ਕੀਤਾ, ਉਹਨੂੰ ਸਜ਼ਾ ਕਿਵੇਂ ਹੋਊਗੀ? ਸਜ਼ਾ ਹੀ ਨਹੀਂ ਹੋ ਸਕਦੀ ਜੇ ਆਪਾਂ ਐਵੀਡੈਂਸ ਹੀ ਨਹੀਂ ਪ੍ਰੋਵਾਈਡ ਕਰਾਵਾਂਗੇ।
ਠੀਕ ਹੈ, ਬਿਲਕੁਲ। ਇਹ ਉਹ ਚੀਜ਼ਾਂ ਜਿਹੜੀਆਂ ਡਾਕਟਰ ਸਾਹਿਬ ਨੇ ਸਾਹਮਣੇ ਰੱਖੀਆਂ, ਔਰ ਕਦ ਤੱਕ CCTV provide ਹੁੰਦੀ ਹੈ, ਅਸਲ ਸਵਾਲ ਇਹ ਵੀ ਪੈਦਾ ਹੁੰਦਾ, ਕਿਉਂਕਿ ਉਹਦੇ ਉੱਤੇ ਅਗਲੀ ਇਨਵੈਸਟੀਗੇਸ਼ਨ ਨਿਰਭਰ ਕਰਦੀ ਹੈ। ਕਦੋਂ ਤੱਕ ਹੋਵੇਗਾ, ਹੋਵੇਗਾ ਜਾਂ ਨਹੀਂ ਹੋਵੇਗਾ, ਤੁਹਾਡੇ ਤੱਕ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।